ਕਿ ਵੱਡੀ ਖਬਰ ਤੁਸੀਂ ਮਿਸ ਕਰ ਰਹੇ ਹੋ, ਫ੍ਰੀ ਟ੍ਰੇਡ ਐਗਰੀਮੈਂਟ ਸਾਈਨ ਹੋ ਗਿਆ ਜੀ।
ਹਾਂਜੀ, ਉਹ ਮੈਂ ਕਮੈਂਟ ਹੀ ਪੜ੍ਹਨ ਲੱਗਿਆ ਸੀ ਲਾਲੂ ਜੀ ਹੋਰਾਂ ਦਾ ਬਸ।
ਫ੍ਰੀ ਟ੍ਰੇਡ ਐਗਰੀਮੈਂਟ, ਇਹ ਵੱਡੀ ਖਬਰ ਹੈ ਇਸ ਵੇਲੇ ਦੀ ਕਿ ਇੰਗਲੈਂਡ ਦੇ ਨਾਲ ਇੰਡੀਆ ਨੇ ਫ੍ਰੀ ਟ੍ਰੇਡ ਐਗਰੀਮੈਂਟ ਸਾਈਨ ਕਰ ਲਿਆ ਤੇ ਯੂ ਐਸ ਏ ਨਾਲ ਫ੍ਰੀ ਟ੍ਰੇਡ ਐਗਰੀਮੈਂਟ ਇਸ ਵੇਲੇ ਪਾਈਪਲਾਈਨ 'ਚ ਹੈ।
ਹੂੰ, ਇਹ ਹੋਈ ਇਤਿਹਾਸਿਕ। ਜੀ।
ਤਾਂ ਇੰਡੀਆ ਹੁਣ ਦਿਖਾਏਗਾ ਕਿ ਅਸੀਂ ਤੇ ਦੇਖੋ ਯੂ ਐਸ ਵਾਲੇ ਨੂੰ, ਟਰੰਪ ਚਾਚਾ ਸਾਡੀ ਗੱਲ ਸੁਣੋ ਕਿ ਅਸੀਂ ਇੰਗਲੈਂਡ ਵਾਲਿਆਂ ਨਾਲ ਕੀਤਾ ਤਾਂ ਉਹਦੇ 'ਚ ਵੀ ਖੇਤੀ ਖੂਤੀ ਬਾਹਰ ਰੱਖੀ ਹੈ, ਤਾਂ ਵੀਰਾ ਬਣ ਕੇ ਇਦਾਂ ਨਾ ਕਰ ਪਲੀਜ਼।
ਹੂੰ।
ਤਾਂ ਮਤਲਬ ਕਿ ਇਹ ਇੱਕ ਵੱਡੀ ਖਬਰ ਹੈ ਇਸ ਵੇਲੇ ਦੀ।
ਹਾਂ ਜੀ। ਹਾਂ, ਫਿਰ ਉਸ ਤੇ
ਮਾਨ ਸਾਹਿਬ ਮਾਨ ਸਾਹਿਬ ਕੱਲ ਗੁਜਰਾਤ ਦੇ ਵਿੱਚ ਸਨ। ਹੁਣ ਮੈਂ ਉਹ ਜੱਸੀ ਵਾਲਾ ਗੀਤ ਨਹੀਂ ਗਾ ਸਕਦਾ, ਤੁਸੀਂ ਕਹੋ ਕਿ ਗੁਜਰਾਤ ਦੇ ਮੌਕੇ ਤੇ ਕੋਈ ਗੀਤ ਸੁਣਾ, ਨਹੀਂ ਨਹੀਂ ਮੈਂ ਨਹੀਂ ਸੁਣਾਵਾਂਗਾ।
ਹੂੰ। ਜੀ, ਪਰ ਦੋਸਤਾਂ ਨੂੰ ਯਾਦ ਆ ਗਿਆ ਹੋਣਾ ਵੈਸੇ, ਪਰ ਤੁਹਾਡੇ ਮੂੰਹ ਸੁਣ ਕੇ ਯਾਦ ਆਣਾ ਜੀ।
ਹਾਂਜੀ ਜੱਸੀ, ਉਦੋਂ ਜੱਸੀ ਗੁਰਦਾਸਪੁਰੀਆ ਸੀ, ਹੁਣ ਜਸਵੀਰ ਜੱਸੀ ਆ।
ਜੀ।
ਅਸੀਂ ਕੁਝ ਕਲਾਕਾਰਾਂ ਦੇ ਇਸ ਤਰ੍ਹਾਂ ਦੇ ਸਫ਼ਰ ਵੀ ਵੇਖੇ ਕਿ ਦਲਜੀਤ ਤੋਂ ਦਿਲਜੀਤ ਬਣ ਗਿਆ।
ਜੀ ਬਿਲਕੁਲ।
ਠੀਕ ਹੈ ਨਾ ਜੀ। ਕਹਿਣ ਦਾ ਮਤਲਬ ਇਹ ਆ ਕਿ ਉੱਥੇ ਜਾ ਕੇ ਉਹ ਤਨਜ਼ ਕੱਸ ਰਹੇ ਸਨ ਕਿ ਦੇਖੋ ਜੀ ਜਿੱਥੇ ਇੱਕ ਸੌ ਚਾਲੀ ਕਰੋੜ ਲੋਕ ਰਹਿੰਦੇ ਆ, ਮੋਦੀ ਸਾਹਿਬ ਉੱਥੇ ਤੇ ਆਉਣਾ ਹੀ ਨਹੀਂ ਵਾਜਬ ਸਮਝਦੇ।
ਹੂੰ।
ਇਹ ਉਹਨਾਂ ਦੇਸ਼ਾਂ 'ਚ ਜਿੱਥੇ ਦਸ ਹਜ਼ਾਰ ਦੀ ਵਸੋਂ ਉੱਥੇ ਤੁਰੇ ਫਿਰਦੇ ਆ, ਹੈਂ ਧਰਤੀ ਦਾ ਨਕਸ਼ਾ ਦੇਖ ਲੈਂਦੇ ਆ ਵੀ ਕਿਹੜਾ ਮੁਲਕ ਰਹਿ ਗਿਆ ਵੇਖਣ ਵਾਲਾ।
ਹੂੰ ਹੂੰ। ਜੀ ਜੀ।
ਮਤਲਬ ਕਿ ਤਨਕੀਦ ਕਰ ਰਹੇ ਸਨ।
ਹੂੰ।
ਪਹਿਲੀ ਗੱਲ ਤੇ ਮੈਂ ਇਹ ਕਹਿਣਾ ਵਾਂ ਕਿ ਸਰ ਮੇਰੇ ਖਿਆਲ ਦੇ ਨਾਲ ਮਾਨ ਸਾਹਿਬ ਨੂੰ ਨਾ ਇਹ ਗੱਲਾਂ ਠੀਕ ਨਹੀਂ,
ਹੂੰ।
ਇਹ ਗੱਲ ਇਹ ਗੱਲਾਂ ਠੀਕ ਨਹੀਂ ਲੱਗਦੀਆਂ।
ਜੀ।
ਇਹੋ ਗੱਲਾਂ ਮਾੜੀਆਂ ਤੇ ਇਹੋ ਸਾਡੀ ਜਵਾਨੀ 'ਚ ਨਾ ਇੱਕ ਗੀਤ ਆਇਆ, ਇਹੋ ਗੱਲਾਂ ਮਾੜੀਆਂ ਨੇ, ਇਹੋ ਗੱਲਾਂ ਮਾੜੀਆਂ, ਤਾਂ ਮਤਲਬ ਵੀ ਇਹ ਗੱਲਾਂ ਠੀਕ ਨਹੀਂ।
ਹੂੰ। ਜੀ।
ਅਰੇ ਸਰ ਤੁਸੀਂ ਤੇ ਖੁਦ ਆਪਣਾ ਸਾਰਾ ਤਾਮ ਝਾਮ ਚੁੱਕ ਕੇ ਕੇਜਰੀਵਾਲ ਜੀ ਦੇ ਨਾਲ ਗੁਜਰਾਤ 'ਚ ਬੈਠੇ ਹੋ, ਕਦੇ ਤਮਿਲਨਾਡੂ 'ਚ ਚਲੇ ਜਾਂਦੇ ਹੋ।
ਹੂੰ। ਜੀ।
ਤੁਸੀਂ ਭਾਰਤ ਦਾ ਕੋਈ ਸਟੇਟ ਨਹੀਂ ਛੱਡਿਆ, ਤੁਹਾਡੀ ਵਾਹ ਨਹੀਂ ਚੱਲਦੀ। ਜੇ ਕੇਜਰੀਵਾਲ ਦੀ ਪਾਰਟੀ ਕੌਮਾਂਤਰੀ ਪਾਰਟੀ ਹੋ ਜਾਵੇ ਵੀ ਕਿਸੇ ਵੀ ਮੁਲਕ 'ਚ ਜਾ ਕੇ ਇਲੈਕਸ਼ਨ ਲੜਦੇ ਆ।
ਜੀ।
ਸਰ ਮੋਦੀ ਸਾਹਿਬ ਤੇ ਕਿਤੇ ਮਹੀਨੇ ਮੱਸਿਆ ਮਿਲ ਜਾਂਦੇ ਨੇ, ਸਰ ਤੁਸੀਂ ਤੇ ਛਮਾਹੀ ਆਇਆ ਕਰਨਾ ਸੀ
ਹੂੰ ਹੂੰ।
ਜਾਂ ਬਜਟ ਦੇ ਨੇੜੇ ਆਇਆ ਕਰਨਾ ਸੀ ਵੀ ਬਜਟ ਤੇ ਮੈਂ ਸਾਈਨ ਕਰਾਂ, ਮੈਂ ਪਿੱਛੋਂ ਕੰਮ ਚੱਲਦਾ ਰਹੂਗਾ।
ਬਿਲਕੁਲ, ਮੌਕਾ ਮਿਲੇ ਤੇ ਕਰ। ਜੀ।
ਸਰ ਜਹਾਜ਼ ਦਾ ਰਿੰਗ ਪੈਣ ਵਾਲੇ ਆ, ਪਿਸਟਨ ਪੈਣ ਵਾਲਾ ਹੈ, ਆਪਾਂ ਤੇ ਜਹਾਜ਼ ਕੱਚਾ ਧੂੰਆਂ ਮਾਰਨ ਲਾਤਾ, ਉਹ ਉਹ ਤਾਂ ਲੰਬ ਮਾਰੀ ਜਾਂਦਾ।
ਹੂੰ। ਹਾਂ ਜੀ।
ਇੰਨਾ ਧੱਸਿਆ ਇੰਨਾ ਧੱਸਿਆ ਸਾਢੇ ਤਿੰਨ ਸਾਲਾਂ 'ਚ, ਅਸੀਂ ਕਿਸੇ ਨੂੰ ਕੀ ਕਹੀਏ? ਉਹ ਤਾਂ ਫਿਰ ਫ੍ਰੀ ਟ੍ਰੇਡ ਐਗਰੀਮੈਂਟ ਕਰਕੇ ਆਏ ਆ, ਤੁਸੀਂ ਗੁਜਰਾਤ ਚੋਂ ਕੀ ਲੈ ਕੇ ਆਏ ਹੋ ਬਈ?
ਹੂੰ। ਜੀ।
ਕਦੇ ਉਹ ਚਰਖਾ ਜਾ ਕੇ ਕੱਤਤਾ, ਉਹਦਾ ਖਰਚਾ ਨਿਕਲਿਆ ਤਾਂ ਲੱਖਾਂ ਰੁਪਏ 'ਚ ਖਰਚਾ ਜਦੋਂ ਸ਼ੁਰੂ 'ਚ ਗਏ ਨੇ।
ਹੂੰ ਹੂੰ। ਹੂੰ।
ਨੀ ਤੂੰ ਚਰਖਾ ਕੱਤਦੀ ਕੱਤਦੀ ਕੁੜੀਏ ਗਾਇਆ ਨਾ ਕਰਨੀ, ਜਦੋਂ ਚਰਖਾ ਕੱਤਿਆ ਨਾ, ਗਾਣਾ ਕੀ ਸੀ?
ਹੂੰ।
ਅਸੀਂ ਆਖਿਆ ਚਰਖਾ ਕੱਤਦਾ ਕੱਤਦਾ ਸਾਡਾ ਬੈਂਡ ਵਜਾਇਆ ਨਾ ਕਰਵੇ।
<laughs> ਇੰਨਾ ਚਰਖਾ ਨਾ ਘੁਮਾਓਗੇ ਸਾਡਾ ਬੈਂਡ ਵੱਜੇ।
ਹਾਂਜੀ, ਖਜ਼ਾਨੇ ਦਾ ਬੈਂਡ ਵੱਜਣਾ ਸਰ ਉਹ ਸਾਡਾ ਹੀ ਆ।
ਜੀ ਜੀ ਬਿਲਕੁਲ। ਹੂੰ ਹੂੰ।
ਖਜ਼ਾਨਾ ਜਿਹੜਾ ਉਹ ਸਿਵਿਆਂ 'ਚ ਪਏ ਲੋਕਾਂ ਦਾ ਥੋੜ੍ਹੀ ਆ, ਉਹ ਸਾਡਾ ਹੀ ਆ, ਜਿਉਂਦੇ ਜਾਗਦੇ ਲੋਕਾਂ ਦਾ ਹੀ ਆ।
ਆਹੋ। ਜੀ। ਬਿਲਕੁਲ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਬਈ ਗੁਜਰਾਤ ਦੇ ਵਿੱਚ ਜਾ ਕੇ ਕੱਲ੍ਹ ਉਹ ਜਿਹੜੇ ਕੇਜਰੀਵਾਲ ਸਾਹਿਬ ਉਹ ਕਹਿ ਰਹੇ ਸੀਗੇ ਕਿ ਵੇਖੋ ਤੁਸੀਂ ਇੱਥੇ ਕਿਸਾਨੋਂ ਬੋਨਸ ਮੰਗਦੇ ਹੋ ਤੇ ਡਾਂਗਾਂ ਮਾਰਦੇ ਆ। ਮੈਂ ਕਿਹਾ ਤੁਸੀਂ ਉੱਥੇ ਖਨੌਰੀ ਫੁੱਲ ਪਾਏ ਸਨ ਤੇ ਉਹ ਫੁੱਲਾਂ ਦੀ ਮਹਿਕ ਜਿਹੜੀ ਆ ਹਾਲੇ ਵੀ ਕਿਸਾਨਾਂ ਦੇ ਜਿਸਮਾਂ ਚੋਂ ਆਉਂਦੀ, ਇੰਨੇ ਫੁੱਲ ਸੁੱਟੇ ਸਨ।
ਹੂੰ ਜੀ ਜੀ ਜੀ।
ਮਤਲਬ ਕਿ ਕਿਆ ਬਾਤਾਂ ਯਾਰ। ਚਲੋ ਠੀਕ ਹੈ, ਫ੍ਰੀ ਟ੍ਰੇਡ ਐਗਰੀਮੈਂਟ ਦਾ ਜਿਹੜਾ ਇਹ ਇਸ ਵੇਲੇ ਦਾ ਅਪਡੇਟ ਹੈ, ਵੱਡਾ ਹੈ, ਬਹੁਤ ਵੱਡਾ ਹੈ। Australia, England, U S A, ਜੇ ਇਹ ਸਾਰਾ ਕੁਝ ਨੇਪਰੇ ਚੜ੍ਹ ਜਾਂਦਾ ਤਾਂ ਬਿਹਤਰ ਹੈ ਜੀ।
ਜੀ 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 ਕਾਹਲੋਂ ਸਾਹਿਬ ਦੱਸ ਰਹੇ ਨੇ ਕਿ ਇੱਕ ਸੌ ਵੀਹ ਅਰਬ ਡਾਲਰ ਤੇ ਕਹਿੰਦੇ ਉਮੀਦ ਹੈ ਦੋ ਹਜ਼ਾਰ ਤੀਹ ਤੱਕ ਕਹਿੰਦੇ ਟ੍ਰੇਡ ਹੋਣ ਦੀ। ਤੇ ਖੈਰ ਚਲੋ, ਕੀ ਹੁੰਦਾ, ਕਿੰਨਾ ਫਾਇਦਾ ਹੁੰਦਾ, ਕੀ ਨੁਕਸਾਨ ਹੁੰਦਾ, ਕਈ ਵਾਰੀ ਅਸੀਂ ਨੁਕਸਾਨ ਵੀ ਝੱਲਦੇ ਹਾਂ ਬਹੁਤੇ ਜਦੋਂ ਕੋਈ ਇੱਦਾਂ ਦੇ ਹੁੰਦੇ ਨੇ।